ਅੱਜ ਜਨਮ ਦਿਨ ਦੀ ਆ ਪਾਰਟੀ।
ਚੱਲਦੇ ਆ ਟਾਈਮ ਨਾਲ ਫਿਰ ਚੱਲ।
ਹੋਰ ਅੱਜ ਬਣਾਉਂਦੇ ਆ ਸਰੀਰ, ਚੱਕ ਦਾਂਗੇ ਕੰਮ। ਫੁੱਫੜ ਜੀ ਕਿੱਧਰ ਖੜੇ ਆ? ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਫੁੱਫੜ ਜੀ ਠੀਕ ਆ ਸਿਹਤਾਂ, ਘਰ ਪਰਿਵਾਰ?
ਬਹੁਤ ਵਧੀਆ।
ਤੇ ਇੱਕ ਸੀਗਾ ਜੀ, ਉਹ ਡੈਡੀ ਆਂਦੇ ਸੀਗੇ ਭੋਗ ਤੇ ਜਾਣਾ ਸੀਗਾ, ਤੇ ਤੁਸੀਂ ਨਾਲ ਲੈ ਜਾਓ ਜਾਂਦੇ।
ਹਾਂ, ਕੋਈ ਨਹੀਂ, ਮੈਂ 8 ਵਜੇ ਤਿਆਰ ਹੋਊਂਗਾ, ਹੁਣ ਕੋ ਤਿਆਰ ਹੋਇਆ ਚੱਲ ਵੜਾਂਗੇ ਕੋਈ।
ਠੀਕ ਹੈ, ਠੀਕ ਹੈ। ਤੇ ਆ ਮਾੜਾ ਜਿਹਾ ਬਚਾ ਕੇ, ਕੱਲ ਹੀ ਪੜਾਕਾ ਪੈ ਕੇ ਹਟਿਆ, ਕਿਤੇ ਨਾਲ ਨਾ ਲੱਗ ਜਾਵੇ, ਤੇ ਲਿਖਿਆ ਵੀ ਖਤਰਾ ਹੀ ਹੁੰਦਾ।
ਹਾਂ, ਆਪ ਹੀ ਇਹ ਵਿਚਾਰਾ ਬੋਲ ਕੇ ਦੱਸਦਾ ਹੁੰਦਾ।
ਬੋਲ ਕੇ ਦੱਸਦਾ ਚਿੰਬੜ ਜਾਂਗੇ, ਸਹੀ ਗੱਲ ਹੈ।
ਵੀ ਨਾਲ ਲੱਗੇ ਤਾਂ ਚਿੰਬੜ ਜਾਂਗੇ। ਤੁਹਾਡਾ ਧੰਨਵਾਦ, ਮੈਂ ਪਿੱਛੇ ਨੂੰ ਹਟ ਗਿਆ ਸੀਗਾ।
ਰੱਖੀ ਮਾੜਾ ਜਿਹਾ ਚੰਗਾ ਸਮਾਨ ਤੇ ਆਪ, ਸਹੀ ਗੱਲ ਹੈ।
ਚਲੋ। ਆ ਖੰਭਾ ਆਪ ਬੋਲੀ ਜਾਂਦਾ ਵੈਸੇ। ਲਿਖਿਆ ਵੀ ਅਗਲਾ ਨੇ ਡੇਂਜਰ, ਫੇਰ ਵੀ ਪੰਗਾ ਲਿਆ।
ਆਪਾਂ ਫੇਰ ਕੋਲੇ ਖੜਦੇ ਆ। ਜਾ ਅਸੀਂ ਮਾੜਾ ਜਿਹਾ ਅੱਜ ਪ੍ਰੋਗਰਾਮ ਆ, ਜਨਮ ਦਿਨ ਤੇ ਚੱਲੇ ਆ ਤੇ ਬਣਾਉਂਦੇ ਆ ਮੂਡ।
ਹੋਰ ਤੁਸੀਂ ਹੁਣ? ਲੈ।
ਰੱਖੀ ਬੈਠੇ ਆ ਅਸੀਂ ਤਾਂ।
ਅੱਛਾ।
ਹਾਂ ਤੇ ਮਾੜਾ ਹੋਰ ਮਾਰ ਲਾ ਮਾੜਾ ਜਿਹਾ, ਅੱਖ ਜੀ ਖੜ ਜੂ ਇੰਨੇ ਨਾ।
ਸਰੀਰ ਬਣਾਉਣ ਚੱਲੇ ਆ, ਹੈਂ? ਅੱਛਾ, ਖੜ ਜਾ, ਖੜ ਜਾ, ਆ ਕਾਲਾ ਸਰੀਰ ਕਾਹਦੇ ਨਾਲ ਬਣਾਉਣੇ ਆ?
ਉਹ ਇਹ ਤਾਂ ਕੁਛ ਨਹੀਂ ਐ, ਮੂੰਹ ਜਿਹਾ ਠੰਡਾ ਕਰਦੀ
ਇੱਕ ਮਿੰਟ। ਆ ਵੇਖ ਉੱਤੇ ਕੀ ਲਿਖਿਆ। ਮੇਰੇ ਨਾਲ ਗੱਲ ਹੋਈ ਹੈ ਨਾ ਤੁਹਾਡੀ?
ਹਾਂਜੀ, ਹਾਂਜੀ।
ਖੰਭਾ ਕਹਿੰਦਾ ਵੀ ਕੀ ਲਿਖਿਆ ਖੰਭੇ ਤੇ? ਡੇਂਜਰ, ਖਤਰਾ, ਹਨਾ?
ਹਾਂਜੀ, ਹਾਂਜੀ।
ਆਪ ਬੋਲਿਆ ਨਾ ਖੰਭਾ?
ਬੋਲਿਆ।
ਆ ਹੁਣ ਪੁੱਤ ਬੋਤਲ ਵੇਖ ਕੀ ਬੋਲਦੀ ਜੀ, ਇੱਕ ਆਪਣਾ ਮੂਹਰਲੇ ਪਾਸੇ ਕੀ ਬੋਲਦੀ ਆ?
ਕੱਢੀ ਮਾੜਾ ਜਿਹਾ ਕੀ ਆ?
ਮਾਰਨੇਗਾ।
ਹਾਂ, ਲਿਖਿਆ ਤਾਂ ਹੈਗਾ ਹੀ, ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ।
ਹਾਨੀਕਾਰਕ। ਮੂੰਹੋਂ ਬੋਲਦੀ ਨਾ ਬੋਤਲ। ਹੁਣ ਜਿਹੜੀ ਚੀਜ਼ ਆਪ ਬੋਲ ਕਹਿੰਦੀ ਮੈਂ ਤੈਨੂੰ ਬਰਬਾਦ ਕਰ ਦੂੰਗੀ।
ਹਾਂਜੀ।
ਠੀਕ ਹੈ, ਸਰੀਰ ਦਾ ਕੀ ਬਣਾਊ, ਸਰੀਰ ਦੀ ਜਖਣਾ ਕੱਢ ਦੂਗੀ ਇਹ, ਤੇ ਨਾਲ ਪਰਿਵਾਰ ਦੀ ਬਦਰੇਸ਼ਨ, ਪੈਸੇ ਦੀ ਖਰਾਬੀ, ਬਸ ਸਾਰਾ ਕੁਝ ਨੇ ਬਰਬਾਦ ਹੀ ਕਰਨਾ। ਆਪ ਬੋਤਲ ਬੋਲਦੀ ਹੈ ਨਾ, ਹੁਣ ਪੜ੍ਹ ਲਿਆ ਨਾ ਹੁਣ ਤੂੰ?
ਹਾਂਜੀ।
ਆਹ ਜਿਹੜੀ ਚੀਜ਼ ਆਪ ਬੋਲੀ ਜਾਂਦੀ, ਫੇਰ ਵੀ ਵੇਖੋ ਤੁਸੀਂ ਹੁਣ ਪੀਣ ਨੂੰ ਤਿਆਰ ਹੈ। ਤੇ ਜਿਹੜੀ ਨੇ ਤੂੰ ਅੱਖ ਖਲਿਆਰਦਾ, ਇਹ ਤੇ ਵੇਖ ਕੀ ਲਿਖਿਆ ਆ ਤੰਬਾਕੂ ਦੇ ਪੈਕਟ ਤੇ।
ਚੇਤਾਵਨੀ ਲਿਖਿਆ ਹੋਇਆ।
ਚੇਤਾਵਨੀ, ਮੂੰਹ ਦਾ ਕੈਂਸਰ, ਹਨਾ? ਆਹੀ ਲਿਖਿਆ ਨਾ?
ਹਾਂ।
ਆ ਮੈਂ ਤਾਂ ਹੱਥ ਨਹੀਂ ਲਾਉਣਾ, ਮੂੰਹ ਦਾ ਕੈਂਸਰ ਹੈ ਨਾ?
ਮੂੰਹ ਦਾ ਕੈਂਸਰ ਹੀ ਲਿਖਿਆ ਹੈ।
ਤੇ ਇੱਕ ਪੀੜ੍ਹੀਆਂ ਤੇ ਕਈ ਪੀੜ੍ਹੀਆਂ ਤੇ ਹੋ ਸਕਦਾ ਹੈ। ਆਪ ਮੂੰਹ ਬੋਲ ਕੇ ਕਹਿੰਦਾ ਮੂੰਹ ਦਾ ਕੈਂਸਰ ਹੋਊਗਾ। ਹੁਣ ਜੇ ਤੁਸੀਂ ਮੈਨੂੰ ਸੇ ਵੇਖੋ ਪੁੱਤ ਕਿਹਾ ਵੀ ਖੰਭੇ ਨਾਲ ਲੱਗ ਜੀ, ਕਿਤੇ ਲਿਖਿਆ ਉੱਤੇ ਖਤਰਾ, ਆਪ ਬੋਲਦਾ ਹੈ। ਤੇ ਮੈਂ ਵੀ ਤੁਹਾਨੂੰ ਕਹਿਣਾ ਵੀ ਦੋਨੇ ਚੀਜ਼ਾਂ ਆਪ ਬੋਲਦੀਆਂ, ਵੀ ਇੱਕ ਕੈਂਸਰ ਬੋਲਦੀ, ਇੱਕ ਲਿਵਰ ਦਾ, ਪਤਾ ਨਹੀਂ ਕੀ ਬਿਮਾਰੀਆਂ ਲੱਗਣਗੀਆਂ। ਉਹ ਆਪ ਬੋਲ ਕੇ ਕਹਿੰਦੀਆਂ, ਤੁਸੀਂ ਵੇਖ ਲਓ ਹੁਣ ਫਿਰ ਕਿਵੇਂ ਕਰਨੀ। ਇਹ ਚੀਜ਼ ਦਾ ਇਸਤੇਮਾਲ ਨਾ ਕਰੋ, ਜਿਹੜੀ ਚੀਜ਼ ਆਪ ਬੋਲ ਕੇ ਕਹੀ ਜਾਂਦੀ ਮੈਂ ਤੁਹਾਡੀ ਸਿਹਤ ਖਰਾਬ ਕਰੂੰਗੀ, ਪੈਸਾ ਬਰਬਾਦ ਕਰੂੰਗੀ, ਪਰਿਵਾਰ ਤੇ ਬਦਰੇਸ਼ਨ, ਪਤਾ ਨਹੀਂ ਕੀ ਕੁਛ ਕਰੂਗੀ।
ਨਹੀਂ, ਅੱਜ ਤੋਂ ਬਾਅਦ ਨਹੀਂ ਪੀਂਦੇ ਜੀ।
ਹੁਣ ਇਹਨੂੰ ਮਾਰੋ ਚਲਾ ਕੇ ਪਰਾਂ। ਪਾਤਸ਼ਾਹ ਗੁਰੂ ਬਾਣੀ ਵਿੱਚ ਵੀ ਕਹਿੰਦਾ ਹੈ, ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ, ਰੋਜ਼ਾਨਾ ਗੁਰਦੁਆਰੇ ਜਾਇਆ ਕਰੋ, ਉੱਥੇ ਗੁਰੂ ਸਾਹਿਬ ਨੇ ਸ਼ਰਾਬ ਦਾ ਬਹੁਤ ਭੈੜਾ ਲਿਖਿਆ।
ਠੀਕ ਹੈ।
ਤੇ ਨਾਲ ਤਮਾਕੂ ਤੇ ਲਿਖਿਆ, ਪਾਨ ਸੁਪਾਰੀ ਖਾਧੀਆਂ ਮੁਖ ਬੀੜੀਆਂ ਲਾਈਆਂ। ਅੱਜ ਤੋਂ ਬਾਅਦ ਨਹੀਂ ਇਸਤੇਮਾਲ ਕਰਨਾ।
ਘਰੇ ਵੀ ਨਾ ਦੱਸਿਓ ਜੀ ਅੱਜ ਤੋਂ ਬਾਅਦ ਸਾਡੇ।
ਨਹੀਂ, ਨਹੀਂ, ਬਸ ਮਾਰੋ ਚਲਾ ਕੇ ਇਹਨੂੰ।
ਨਹੀਂ, ਅੱਜ ਤੋਂ ਬਾਅਦ ਸਾਡੇ ਤੋਂ
ਠੀਕ ਹੈ, ਮੈਂ ਆ ਜਾਊਂਗਾ ਉਹਦੇ ਡੈਡੀ ਨੂੰ ਕਹਿ।
ਠੀਕ ਹੈ।